ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਅੱਜ ਪਹੁੰਚੇ ਹੋ, ਕੈਂਡੀਡੇਟ ਉਮੀਦਵਾਰ ਦੇ ਅੱਜ ਕਾਗਜ਼ ਭਰੇ ਜਾਣਗੇ, ਕੀ ਕਹੋਗੇ ਜੀ?
ਦੇਖੋ, ਸਾਡੇ ਉਮੀਦਵਾਰ ਬੀਬੀ ਜਸਪਾਲ ਕੌਰ ਜੀ ਖੜੇ ਨੇ ਆਪਣੀ ਛਾਜਲੀ ਜ਼ੋਨ ਚੋਂ। ਆਹ ਸਾਰੇ ਸੰਗਤ ਇੱਥੇ ਆਈ ਹੈ ਉਹਨਾਂ ਦੀ ਚੋਣ ਮੁਹਿੰਮ ਦਾ ਆਗਾਜ਼ ਕਰਨ ਵਾਸਤੇ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਬੜੇ ਵਧੀਆ ਸਾਡੇ ਉਮੀਦਵਾਰ ਨੇ। ਸੇਵਕ ਸਿੰਘ ਹੁਣੀ ਬਹੁਤ ਪੁਰਾਣੇ ਲੋਕ ਸੇਵਾ ਦੇ ਵਿੱਚ ਜੁੜੇ ਹੋਏ ਨੇ, ਸਾਡੀ ਪਾਰਟੀ ਨਾਲ ਜੁੜੇ ਹੋਏ ਨੇ ਤੇ ਇਹਨਾਂ ਨੂੰ ਜਿਤਾਉਣ ਲਈ ਸੰਗਤ ਨੂੰ ਵੀ ਬੇਨਤੀ ਕਰਦਾ ਤੇ ਮੈਂ ਆਸ ਵੀ ਕਰਦਾ ਕਿ ਲੋਕ ਇਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖ ਕੇ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਜੋ ਸੋਚ ਲੈ ਕੇ ਚੱਲਿਆ, ਉਸ ਨੂੰ ਮੁੱਖ ਰੱਖ ਕੇ ਵੱਡੀ ਜਿੱਤ ਦਿਵਾਉਣ।
ਤੇ ਕੁਝ ਅਫਵਾਹਾਂ ਉੱਡੀਆਂ ਹੋਈਆਂ ਨੇ ਸਰ, ਉਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਅਫਵਾਹਾਂ ਦਾ ਮਤਲਬ, ਜੇ ਅਫਵਾਹ ਦਾ ਮਤਲਬ ਹੀ ਇਹ ਹੁੰਦਾ ਵੀ ਝੂਠ ਹੈ।
ਠੀਕ ਹੈ ਜੀ।
ਮੈਂ ਬੜਾ ਕਲੀਅਰਲੀ ਸਪਸ਼ਟ ਕਰ ਚੁੱਕਿਆ ਵੀ ਕੋਰਾ ਝੂਠ ਤੇ ਬੇਬੁਨਿਆਦੀ ਜਿਹੜੀਆਂ ਨੇ ਗੱਲਾਂ ਲੋਕ ਕਰ ਰਹੇ ਨੇ। ਵੈਸੇ ਤਾਂ ਮੈਨੂੰ ਇਹਦੀ ਸਫਾਈ ਦੇਣੀ ਵੀ ਨਹੀਂ ਬਣਦੀ, ਕਿਉਂਕਿ ਸਫਾਈ ਤਾਂ ਉਹ ਚੀਜ਼ ਦਿਓ ਜਿੱਥੇ ਕੋਈ ਸੱਚ ਹੋਵੇ।
ਠੀਕ ਹੈ ਜੀ।
ਸੋ ਮੈਂ ਤਾਂ ਬੜਾ ਸਪਸ਼ਟ ਹੈ ਵੀ ਇਹ ਤਾਂ ਜਾਣਬੁੱਝ ਕੇ ਸਾਡੇ ਅਕਸ ਨੂੰ ਖਰਾਬ ਕਰਨ ਲਈ ਤੇ ਪਾਰਟੀ ਨੂੰ ਕਮਜ਼ੋਰ ਕਰਨ ਲਈ ਇਹ ਸਾਰਾ ਯਤਨ ਹੋ ਰਿਹਾ।
ਤੇ ਪਾਰਟੀ ਵੱਲੋਂ ਸਾਰੇ ਜਗ੍ਹਾ ਤੇ ਆਪਣੇ ਕੈਂਡੀਡੇਟ ਖੜੇ ਨੇ ਸਰ?
ਤਕਰੀਬਨ ਸਾਰੀਆਂ ਜ਼ੋਨਾਂ ਦੇ ਵਿੱਚੋਂ ਅਸੀਂ ਯਤਨ ਕਰ ਰਹੇ ਹਾਂ, ਕਾਫੀ ਤਾਂ ਖੜੇ ਹੋ ਗਏ, ਜਿਹੜੇ ਕੋਈ ਥੋੜੇ ਮੋਟੇ ਰਹਿ ਵੀ ਗਏ ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਕੈਂਡੀਡੇਟ ਖੜੇ ਕਰੀਏ।
ਠੀਕ ਹੈ ਜੀ, ਧੰਨਵਾਦ ਜੀ।
Thank you.